ਅੱਜ ਤੁਹਾਨੂੰ ਮੈਂ ਉਸ ਸਥਾਨ ਤੇ ਲੈ ਕੇ ਚੱਲਿਆ ਜਿੱਥੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਦੁੱਧ ਛਕਿਆ ਸੀ ਤੇ ਦੁੱਧ ਪੁੱਤ ਦਾ ਵਰ ਦਿੱਤਾ ਸੀ। ਮੈਂ ਤੁਰ ਪੈਂਦਾ ਪਿੰਡ ਤੁੜ ਨੂੰ, ਜੋ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਹੀ ਪੈਂਦਾ ਆ। ਵੇਈਂਪੁਰੀ ਤੋਂ ਹੁੰਦਾ ਆ ਤੇ ਮੁਸ਼ਕਲਾਂ ਦਾ ਸਾਹਮਣਾ ਕਰਦਾ ਆ ਮੈਂ ਪਹੁੰਚ ਜਾਂਦਾ ਹਾਂ ਪਿੰਡ ਤੁੜ ਵਿੱਚ। ਫਿਰ ਮੈਂ ਕਿਸੇ ਤੋਂ ਪੁੱਛਿਆ ਗੁਰਦੁਆਰਾ ਸਾਹਿਬ ਬਾਰੇ। ਫਿਰ ਮੈਂ ਪਿੰਡ ਤੁੜ ਦੀਆਂ ਗਲੀਆਂ ਵਿੱਚ ਘੁੰਮਦਾ ਹੋਇਆ ਪਹੁੰਚ ਗਿਆ ਗੁਰਦੁਆਰਾ ਸਾਹਿਬ। ਫਿਰ ਮੈਂ ਗਿਆ ਦਰਬਾਰ ਦੇ ਅੰਦਰ ਤੇ ਦਰਸ਼ਨ ਕੀਤੇ ਅਤੇ ਅੰਦਰ ਲੱਗੀ ਗੁਰੂ ਜੀ ਦੀ ਦੁੱਧ ਛਕਦਿਆਂ ਦੀ ਤਸਵੀਰ ਦੇਖੀ। ਫਿਰ ਬਾਹਰ ਆ ਕੇ ਮੈਂ ਪੜ੍ਹਿਆ ਇਤਿਹਾਸ। ਜਦੋਂ ਮੀਂਹ ਨਾ ਪੈਣ ਕਰਕੇ ਤਪੇ ਦੇ ਕਹਿਣ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਪਿੰਡ ਛੱਡ ਕੇ ਚਲੇ ਜਾਣ ਲਈ ਕਿਹਾ ਤਾਂ ਗੁਰੂ ਸਾਹਿਬ ਜੀ ਬਾਬਾ ਬੁੱਢਾ ਜੀ ਅਤੇ ਕੁਝ ਹੋਰ ਸਿੱਖਾਂ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੱਦੀ ਨਗਰ ਪੱਠੇਵਿੰਡਪੁਰ, ਜਿਸ ਦਾ ਨਾਮ ਹੁਣ ਡੇਰਾ ਸਾਹਿਬ ਆ, ਵਿਖੇ ਪਹੁੰਚੇ। ਬਾਅਦ ਵਿੱਚ ਇਸ ਨਗਰ ਤੁੜ ਵਿਖੇ ਪਹੁੰਚੇ। ਇੱਥੋਂ ਦੇ ਰਹਿਣ ਵਾਲੇ ਭਾਈ ਈਸ਼ਰ ਸਿੰਘ ਮਿਸਤਰੀ ਸਿੱਖ ਗੁਰੂ ਜੀ ਨੂੰ ਬਹੁਤ ਦੇਰ ਤੋਂ ਯਾਦ ਕਰਦੇ ਸੀ ਤੇ ਗੁਰੂ ਜੀ ਇਸ ਨਗਰ ਵਿੱਚ ਪਹੁੰਚੇ ਤੇ ਭਾਈ ਈਸ਼ਰ ਜੀ ਪਾਸੋਂ ਦੁੱਧ ਛਕਿਆ ਤੇ ਵਰ ਬਖਸ਼ਿਸ਼ ਕੀਤਾ ਕਿ ਸਮਾਂ ਆਉਣ ਤੇ ਇੱਥੇ ਸੁੰਦਰ ਗੁਰਦੁਆਰਾ ਸਾਹਿਬ ਬਣੇਗਾ। ਜੋ ਵੀ ਸ਼ਰਧਾ ਨਾਲ ਇੱਥੇ ਆਵੇਗਾ ਉਸ ਨੂੰ ਦੁੱਧ ਪੁੱਤ ਦੀ ਦਾਤ ਮਿਲੇਗੀ ਅਤੇ ਹਰ ਮਨੋਕਾਮਨਾ ਪੂਰੀ ਹੋਵੇਗੀ ਅਤੇ ਨਗਰ ਦੀ ਚੜ੍ਹਦੀ ਕਲਾ ਹੋਵੇਗੀ। ਗੁਰੂ ਜੀ ਦੇ ਬਚਨਾਂ ਦੁਆਰਾ ਇਸ ਸਥਾਨ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਮੈਂ ਤੁਰ ਪੈਂਦਾ ਘਰ ਵੱਲ ਤੋਂ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਨਾਲ। ਧੰਨਵਾਦ।